ਇਹਨਾਂ ਦੇ ਸਾਰਿਆਂ ਦੀ ਜਿੰਨੇ ਪਏ ਨੇ ਜੀ ਪੱਚੀ ਸਾਲ ਦੀ ਗਾਰੰਟੀ ਆ। ਇਹਨਾਂ ਦੇ ਵਿੱਚੋਂ ਕਿਸੇ ਦੇ ਮਰਜ਼ੀ ਹੱਥ ਲਾ ਦਿਓ ਜੀ, ਸਾਰੇ ਪੱਚੀ ਸਾਲਾਂ ਵਾਲੇ ਨੇ।
ਸਾਰਿਆਂ ਦੇ ਸਾਰੇ ਬਕਾਇਦਾ ਤੁਸੀਂ ਰਿਟਰਨ 'ਚ ਗਾਰੰਟੀ ਲਿਖ ਕੇ ਦਿਓਗੇ।
ਹਾਂਜੀ ਹਾਂ, ਲਿਖ ਕੇ ਦਿੰਨੇ ਆ। ਹਾਂਜੀ
ਨਹੀਂ ਜੇ ਜੱਟ ਵਿਗੜ ਗਿਆ ਦਿਨੇ ਦਿਖਾ ਦੂ। ਹੈਲੋ, ਹਾਂ ਦਰਵਾਜ਼ੇ ਇੱਥੇ ਸਰਸਾ ਰੋਡ ਤੇ ਦਰਵਾਜ਼ੇ ਵਾਲੀ ਦੁਕਾਨ ਕਿਹੜੀ ਹੈ? ਕਿਹਦੀ ਮਸ਼ਹੂਰੀ ਆਈ ਜਾਂਦੀ ਸੀ? ਚੱਲ ਮੈਂ ਪਤਾ ਕਰ ਲੈਣਾ ਦਰਵਾਜ਼ਿਆਂ ਵਾਲੀ ਦੁਕਾਨ ਇੱਥੇ ਵੀ ਕਿਹੜੀ ਮਸ਼ਹੂਰ ਹੈ। ਹਾਂ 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 ਕੋਈ ਨਹੀਂ ਕੋਈ ਨਹੀਂ, ਦਰਵਾਜ਼ੇ ਵਧੀਆ ਦੇਖ ਕੇ ਲਿਆਉਂਗਾ, ਚਿੰਤਾ ਨਾ ਕਰ। ਹਾਂ ਹਾਂ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਹੈਲੋ ਦੋਸਤ, ਇੱਕ ਮਿੰਟ ਗੱਲ ਸੁਣੀ ਯਾਰ।
ਹਾਂਜੀ।
ਯਾਰ ਮੈਂ ਨਾ ਦਰਵਾਜ਼ੇ ਲੈਣੇ ਆ ਇੱਥੋਂ, ਕੋਈ ਸਰਸਾ ਰੋਡ ਤੇ ਦੁਕਾਨ ਹੈ ਵਧੀਆ ਟੌਪ ਦੇ ਦਰਵਾਜ਼ੇ ਹੋਣ ਜਿਹਦੇ ਕੋਲ?
ਤੁਸੀਂ ਕੀ ਗੱਲ ਕਰਦੇ ਜੀ, ਦੁਕਾਨਾਂ ਤਾਂ ਉਰੇ ਬਹੁਤ ਨੇ, ਪਰ ਜੇ ਤੁਸੀਂ ਵਧੀਆ ਦਰਵਾਜ਼ੇ ਲੈਣੇ ਆ ਤਾਂ ਆਪਣੇ ਦੋ ਦੁਕਾਨਾਂ ਛੱਡ ਕੇ ਸਿੰਘ ਡੋਰ ਹੱਬ ਦੇ ਨਾਂ ਦਾ ਸ਼ੋਰੂਮ ਹੈ, ਉੱਥੇ ਤੁਸੀਂ ਦੇਖੋ।
ਹਾਂ, ਦੋ ਦੁਕਾਨਾਂ ਛੱਡ ਕੇ।
ਦੋ ਦੁਕਾਨਾਂ ਛੱਡ ਕੇ ਹੀ ਹੈ ਜੀ।
ਧੰਨਵਾਦ ਵੀਰੇ ਦੱਸਣ ਲਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਈ, ਧੰਨਵਾਦ। ਹਾਂਜੀ।
ਆਹੀ ਲੱਗਦੇ ਆ ਸਿੰਘ ਡੋਰ ਹੱਬ ਵਾਲੇ ਤਾਂ। ਸਿੰਘ ਡੋਰ ਹੱਬ, ਦਰਵਾਜ਼ੇ ਹੀ ਦਰਵਾਜ਼ੇ। ਅੰਦਰ ਪਤਾ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਸਰ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ ਵਧੀਆ
ਉਹ ਯਾਰ ਮੈਂ ਇੱਥੇ ਆਇਆ ਹੋਇਆ ਸੀ ਕੰਮ, ਘਰੋਂ ਫੋਨ ਆ ਗਿਆ, ਕਹਿੰਦੇ ਦਰਵਾਜ਼ੇ ਦੇਖ ਕੇ ਆਇਓ ਕੋਠੀ ਚਲਾਉਣ ਵਾਸਤੇ, ਤੇ ਮੈਂ ਕਿਹਾ ਚੱਲ ਦੇਖ ਆਵਾਂਗੇ।
ਜੀ। ਜੀ।
ਪਿੱਛੇ ਇੱਕ ਲਾਲਾ ਜੀ ਖੜੇ ਸੀ, ਉਹਨਾਂ ਨੂੰ ਪੁੱਛਿਆ ਦਰਵਾਜ਼ਿਆਂ ਦੀ ਦੁਕਾਨ, ਕਹਿੰਦੇ ਦਰਵਾਜ਼ਿਆਂ ਦੀ ਦੁਕਾਨਾਂ ਤਾਂ ਬਹੁਤ ਹੀ ਹੈ।
ਹਾਂਜੀ,
ਫਿਰ ਕਹਿੰਦੇ ਤੁਸੀਂ ਕਿਆ ਗੱਲ ਕਰਦੇ ਹੋ ਵੀ ਜੇ ਦਰਵਾਜ਼ੇ ਲੈਣੇ ਆ ਤਾਂ ਸਿੰਘ ਡੋਰ ਹੱਬ ਵਾਲਿਆਂ ਕੋਲੇ ਜਾਓ।
ਠੀਕ ਹੈ ਜੀ। ਹਾਂਜੀ, ਤੁਹਾਨੂੰ ਉਹਨਾਂ ਨੇ ਮਤਲਬ ਸਹੀ ਦੁਕਾਨ ਤੇ ਭੇਜਿਆ ਜੀ।
ਜੀ
ਆਪਾਂ ਬੈਸਟ ਕੁਆਲਿਟੀ ਹੀ ਦਿੰਨੇ ਆ ਜੀ। ਠੀਕ ਹੈ ਜੀ।
ਠੀਕ ਹੈ
ਜਿਹੜਾ ਤੁਹਾਡੇ ਸਾਹਮਣੇ ਆ ਆ ਗਿਆ ਜੀ, ਇਹ ਬੋਰਡ ਦੇ ਉੱਤੇ ਸਰਮਾਇਕਾ ਲੱਗਿਆ ਹੁੰਦਾ, ਜਿਹਨੂੰ ਕਿ ਆਪਾਂ ਫਲੱਸ਼ ਡੋਰ ਕਹਿ ਦਿੰਦੇ ਆ।
ਠੀਕ ਹੈ,
ਠੀਕ ਹੈ ਜੀ।
ਹਾਂਜੀ ਹਾਂਜੀ
ਇਹਦੇ ਉੱਤੇ ਦੋਨੇ ਪਾਸੇ ਸਰਮਾਇਕਾ ਲਾ ਕੇ ਦਿੰਨੇ ਆ ਜੀ ਆਪਾਂ। ਸਰਮਾਇਕੇ ਦੀ ਆਪਣੇ ਕੋਲੇ ਬੁੱਕਾਂ ਪਈਆਂ ਜੀ, ਉਹਦੇ ਵਿੱਚੋਂ ਸਿਲੈਕਟ ਕਰਕੇ ਕੋਈ ਵੀ ਆਪਾਂ ਸਰਮਾਇਕਾ ਲਾ ਸਕਦੇ ਆ।
ਠੀਕ ਹੈ ਜੀ।
ਜਿਹੜਾ ਇਹ ਬੋਰਡ ਹੁੰਦਾ ਜੀ, ਆਪਾਂ ਵਧੀਆ ਕੰਪਨੀ ਵਾਲਾ ਬੋਰਡ ਵਰਤਦੇ ਆ। ਕੋਈ ਇਹ ਨਹੀਂ ਹੈਗਾ ਜੀ ਬੂਰੇ ਵਾਲਾ ਜਾਂ ਵਿੱਚੋਂ ਖਾਲੀ ਵਾਲਾ, ਉਹ ਬੋਰਡ ਨਹੀਂ ਵਰਤਦੇ ਹੈਗੇ ਜੀ ਆਪਾਂ।
ਅੱਛਾ, ਵੀ ਵਿੱਚ ਬੂਰਾ ਹੁੰਦਾ ਹੈ, ਇਹਦੀ ਕੀ ਨਿਸ਼ਾਨੀ ਹੁੰਦੀ ਹੈ ਜੀ?
ਹਾਂਜੀ ਹਾਂ, ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਹਾਂਜੀ।
ਜਿਵੇਂ ਹੁਣ ਆਮ ਮਾਰਕੀਟ 'ਚ ਬੋਰਡ ਚੱਲਦਾ ਜੀ, ਉਹ ਆਹ ਵਾਲਾ ਚੱਲਦਾ ਜੀ।
ਅੱਛਾ ਜੀ, ਬੂਰਾ ਭਰਿਆ ਹੁੰਦਾ ਹੈ।
ਇਹਦੇ ਵਿੱਚ ਬੂਰਾ ਵੀ ਹੁੰਦਾ, ਜਿਹੜੀ ਆਹ ਗਿੱਟੀ ਹੈ ਇਹ ਮਿਕਸ ਹੁੰਦੀ ਹੈ ਜੀ।
ਠੀਕ ਹੈ,
ਠੀਕ ਹੈ ਜੀ, ਇੱਕ ਲੱਕੜ ਨਹੀਂ ਹੈਗੀ ਸਾਰੀ, ਇਹ ਮਿਕਸ ਹੈ। ਤੇ ਜਿਹੜਾ ਆਪਣੇ ਵਾਲਾ ਬੋਰਡ ਹੈ ਜੀ, ਉਹ ਆਹ ਵਾਲਾ ਆ ਗਿਆ।
ਮਿਕਸ ਹੈ।
ਇਹਦੇ ਕਿਤੇ ਬੂਰਾ ਨਹੀਂ ਜੀ, ਸਾਰੀ ਲੱਕੜ ਹੈ ਜਿਹੜੀ ਇਹ, ਮਤਲਬ ਇੱਕ ਇੱਕ ਲੱਕੜ ਹੈ ਜੀ।
ਇਹ ਤਾਂ ਯਾਰ ਵਧੀਆ ਕੁਆਲਿਟੀ ਦਾ ਲੱਗਦਾ ਇਹ ਤਾਂ।
ਹਾਂਜੀ ਹਾਂ, ਇਹ ਵਧੀਆ ਜੀ, ਪੱਚੀ ਸਾਲ ਦੀ ਇਹਦੀ ਗਾਰੰਟੀ ਆ, ਇਹਦੀ ਪੱਚੀ ਸਾਲ ਦੀ ਗਾਰੰਟੀ ਹੈ ਜੀ।
ਇਹਦੀ ਇਹਦੇ ਵਿੱਚ ਆਹ ਬੋਰਡ ਲੱਗਿਆ ਹੋਇਆ ਇਹਦੇ ਵਿੱਚ।
ਆਹ ਬੋਰਡ ਲੱਗਿਆ ਹੋਇਆ ਜੀ। ਜੀ, ਸਾਰਿਆਂ 'ਚ ਇਹੀ ਬੋਰਡ ਲੱਗਿਆ ਹੋਇਆ ਜੀ।
ਅੱਛਾ ਜੀ,
ਪੱਚੀ ਸਾਲ ਦੀ ਗਾਰੰਟੀ ਹੈ ਇਹਦੀ।
ਪੱਚੀ ਸਾਲ ਦੀ
ਪੱਚੀ ਸਾਲ ਤੱਕ ਕਿਤੋਂ ਇਹ ਵੱਟ ਖਾ ਗਿਆ, ਕਿਤੋਂ ਇਹ ਫੁੱਲ ਗਿਆ, ਠੀਕ ਹੈ ਜੀ, ਆਪਾਂ ਬੈਠੇ ਆ,
ਜ਼ਿੰਮੇਵਾਰੀ ਹੋ ਤੁਹਾਡੀ ਫੁੱਲ ਬਕਾਇਦਾ।
ਲਿਖ ਕੇ ਦੇਵਾਂਗੇ ਜੀ ਰਿਟਰਨ 'ਚ। ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਮੈਨੂੰ ਐਂ ਦੱਸੋ ਵੀ ਸਾਈਜ਼ ਆਪਾਂ ਬਣਵਾਉਣਾ ਹੋਵੇ, ਸਪੈਸ਼ਲ ਤਿਆਰ ਕਰਾਉਣਾ ਹੋਵੇ ਉਹਦੇ ਵਾਸਤੇ?
ਜੀ। ਆਪਾਂ ਆਰਡਰ ਤੇ ਤਿਆਰ ਕਰਦੇ ਹਾਂ ਜੀ। ਆਪਾਂ ਮਤਲਬ ਗਾਹਕ ਦੇ ਦੋ ਵਾਰੀ ਘਰੇ ਜਾਵਾਂਗੇ ਅਸੀਂ। ਇੱਕ ਦਿਨ ਤਾਂ ਸਾਈਜ਼ ਲੈਣ, ਤੇ ਦੂਜੇ ਮਤਲਬ ਦੁਬਾਰੇ ਅਸੀਂ ਜਾਵਾਂਗੇ ਫਿੱਟ ਕਰਨ।
ਠੀਕ ਅੱਛਾ, ਤੁਸੀਂ ਆਪ ਹੀ ਫਿੱਟ ਕਰਾਉਂਗੇ?
ਹਾਂਜੀ ਹਾਂ, ਆਪਣਾ ਮਿਸਤਰੀ ਜਾਊਗਾ ਜੀ, ਉਹਦੇ ਫਿਟਿੰਗ ਚਾਰਜ ਹਨਾ ਉਹ ਤਾਂ ਅਲੱਗ ਹੋਣਗੇ ਜੀ।
ਠੀਕ ਹੈ, ਚਲੋ ਇਹ ਵੀ ਸਾਡਾ ਫਾਇਦਾ ਹੋ ਗਿਆ ਵੀ ਸਾਨੂੰ ਹਰਾਸਮੈਂਟ ਨਹੀਂ ਹੋਣਾ ਪੈਣਾ, ਭਕਾਈ ਨਹੀਂ ਕਰਨੀ ਪੈਣੀ, ਸਾਈਜ਼ ਵੀ ਤੁਸੀਂ ਲਿਆਉਂਗੇ, ਫਿੱਟ ਵੀ ਤੁਸੀਂ ਕਰਾਉਂਗੇ।
ਜੀ ਜੀ ਹਾਂ, ਫਿੱਟ ਵੀ ਅਸੀਂ ਕਰਾਂਗੇ ਜੀ।
ਠੀਕ ਹੈ, ਫਿਰ ਹੁਣ ਤੁਸੀਂ ਮੈਨੂੰ ਡਿਜ਼ਾਈਨ ਦਿਖਾਓ ਜੀ ਨਾਲੇ।
ਜੀ ਇਹ ਸਰਮਾਇਕੇ ਦੇ ਵਿੱਚ ਮਤਲਬ ਅੱਜ ਮੈਂ ਟੈਕਸਟਰ ਚ ਆ ਗਈ ਸਰਮਾਇਕਾ, ਆਹ ਤਾਂ ਪਲੇਨ ਚ ਸੀਗਾ, ਆਹ ਟੈਕਸਟਰ ਚ ਆ ਗਿਆ।
ਠੀਕ ਹੈ ਜੀ,
ਠੀਕ ਹੈ ਜੀ। ਅੱਗੇ ਆਪਣੇ ਕੋਲੇ ਬੁੱਕ ਪਈ ਹੈ ਜੀ, ਬੁੱਕ ਦੇ ਵਿੱਚ ਲਾਈਨਿੰਗ ਦੇ ਵਿੱਚ ਵੀ ਆ ਜਾਂਦਾ ਸਰਮਾਇਕਾ, ਵਾਧੂ ਮਤਲਬ ਡਿਜ਼ਾਈਨ ਹੈ।
ਠੀਕ ਹੈ,
ਜਦੋਂ ਅਸੀਂ ਜੀ ਮਤਲਬ ਸਾਈਜ਼ ਲੈਣ ਜਾਂਦੇ ਆ, ਉੱਥੇ ਬੁੱਕ ਨਾਲ ਲੈ ਜਾਂਦੇ ਆ।
ਠੀਕ ਹੈ।
ਠੀਕ ਹੈ ਜੀ, ਮਤਲਬ ਸਾਰਾ ਪਰਿਵਾਰ ਬੁੱਕ ਦੇ ਵਿੱਚੋਂ ਇੱਕ ਮਾਈਕਾ ਸਿਲੈਕਟ ਕਰ ਲੈਂਦਾ ਵੀ ਸਾਡੇ ਭਾਈ ਇਹੋ ਜਿਹੇ ਪੱਲੇ ਲਾ ਦੇ, ਸਾਰੇ ਪਰਿਵਾਰ ਦੀ ਸਹਿਮਤੀ ਹੋ ਜਾਂਦੀ ਹੈ।
ਹੂੰ, ਮਾਈਕਾ ਤਾਂ ਬਹੁਤ ਸੋਹਣਾ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ ਹਾਂ, ਆਹ ਮਾਰਬਲ ਲੁੱਕ ਆ ਗਈ।
ਹਾਂ, ਬਾਕੀ ਆ ਮਾਰਬਲ ਲੁੱਕ ਹੈ, ਇਹ ਵੀ ਬਹੁਤ ਸੋਹਣੀ, ਬਹੁਤ ਸੋਹਣੀ ਲੱਗਦੀ ਹੈ।
ਹਾਂਜੀ ਜੀ, ਇਹਨਾਂ ਦੇ ਸਾਰਿਆਂ ਦੀ ਜਿੰਨੇ ਪਏ ਨੇ ਜੀ ਪੱਚੀ ਸਾਲ ਦੀ ਗਾਰੰਟੀ ਆ।
ਹਾਂ,
ਇਹਨਾਂ ਦੇ ਵਿੱਚੋਂ ਕਿਸੇ ਦੇ ਮਰਜ਼ੀ ਹੱਥ ਲਾ ਦਿਓ ਜੀ, ਸਾਰੇ ਪੱਚੀ ਸਾਲ ਵਾਲੇ ਨੇ।
ਸਾਰਿਆਂ ਦੇ ਸਾਰੇ ਬਕਾਇਦਾ ਤੁਸੀਂ ਰਿਟਰਨ 'ਚ ਗਾਰੰਟੀ ਲਿਖ ਕੇ ਦਿਓਗੇ।
ਹਾਂਜੀ ਹਾਂ, ਲਿਖ ਕੇ ਦਿੰਦੇ ਆ। ਹਾਂਜੀ,
ਤੇ ਆਹ ਹੈਂਡਲ ਕਿਵੇਂ ਟੰਗੇ ਪਏ ਨੇ
ਇਹ ਅਸੈਸਰੀ ਆ ਗਈ ਜੀ। ਅਸੈਸਰੀ ਦੇ ਵਿੱਚ ਆਪਾਂ ਮਤਲਬ ਅਗਲੇ ਨੂੰ ਦਿਖਾ ਦਿੰਦੇ ਆ, ਫੋਟੋ ਵਗੈਰਾ ਭੇਜ ਦਿੰਦੇ ਆ ਵੀ ਦੱਸੋ ਭਾਈ ਕਿਹੜਾ ਹੈਂਡਲ ਲਾਉਣਾ, ਜਿਹੜਾ ਬੰਦਾ ਸਿਲੈਕਟ ਕਰਦਾ ਆਪਾਂ ਉਹ ਹੈਂਡਲ ਲਾ ਦਿੰਦੇ ਆ ਜੀ।
ਜੀ? ਅੱਛਾ, ਵੀ ਆਹ ਜਿਵੇਂ ਚੁਟਕਨੀਆਂ ਹੈਂਡਲ, ਇਹ ਵੀ ਤੁਸੀਂ ਦਰਵਾਜ਼ਿਆਂ ਦੇ ਜਿਹੜਾ ਹੈਂਡਲ ਪਸੰਦ ਹੈ ਉਹ ਫਿੱਟ ਕਰਕੇ ਦੇ ਦਿੰਦੇ ਹੋ?
ਹਾਂਜੀ ਹਾਂ, ਇਹ ਹੁਣ ਅਸੀਂ ਫੈਕਟਰੀ ਦਾ ਕਰਕੇ ਜੀ ਇਕੱਠਾ ਮਾਲ ਚੱਕਿਆ ਹੋਇਆ, ਅਗਲੇ ਨੂੰ ਵੀ ਸਸਤਾ ਪੈ ਜਾਂਦਾ। ਜਦੋਂ ਅਗਲਾ ਦੁਕਾਨ ਤੇ ਜਾਊਗਾ ਇੱਕ ਲਊਗਾ, ਉਹਨੂੰ ਮਹਿੰਗਾ ਪੈਂਦਾ ਜੀ ਇਹ।
ਅੱਛਾ,
ਹਾਂ, ਜੇ ਉਹ ਸਾਥੋਂ ਲੈਂਦਾ ਤਾਂ ਮਤਲਬ ਸਸਤਾ ਪੈ ਜਾਂਦਾ।
ਨਹੀਂ ਫਿਰ ਤੁਸੀਂ ਫੈਕਟਰੀ ਵਾਲੇ ਰੇਟ ਹੀ ਲਾਉਂਦੇ ਹੋ ਇਹਦੇ?
ਹਾਂਜੀ, ਅਸੀਂ ਫੈਕਟਰੀ ਵਾਲੇ ਰੇਟ ਲਾਉਣੇ ਆ ਜੀ।
ਫੈਕਟਰੀ ਵਾਲੇ ਰੇਟ ਹੀ ਲਾਉਂਦੇ ਹੋ? ਅੱਛਾ, ਇਸ ਚੀਜ਼ ਦੀ ਵੀ ਗਾਰੰਟੀ ਹੋਊਗੀ।
ਹਾਂਜੀ ਜੀ ਹਾਂ, ਕਿਉਂਕਿ ਅਸੀਂ ਜਿਹੜਾ ਮਾਰਜਨ ਰੱਖਿਆ ਹੋਇਆ ਪੱਲਿਆਂ 'ਚ ਰੱਖਿਆ ਹੋਇਆ, ਆਹ ਚੀਜ਼ਾਂ 'ਚ ਇੰਨਾ ਮਾਰਜਨ ਨਹੀਂ ਰੱਖਿਆ ਜੀ। ਇਹਦਾ ਜਿੰਨੇ ਸਾਨੂੰ ਪੈਂਦੇ ਆ ਉਹਨਾਂ ਦੇ ਅਸੀਂ ਮਤਲਬ ਗਾਹਾਂ ਟਪਾ ਦਿੰਦੇ ਹਾਂ ਜੀ।
ਠੀਕ ਹੈ, ਗਾਂਹ ਟਪਾ ਦਿੰਦੇ ਹੋ। ਤੇ ਆਪਣੇ ਫੈਕਟਰੀ ਕਿੱਥੇ ਹੈ ਜੀ ਇਹ, ਜੇ ਮਤਲਬ ਕਿ ਆਪਾਂ ਕੁਆਂਟੀਟੀ ਦੇ ਵਿੱਚ ਮਾਲ ਦੇਖਣਾ ਹੋਵੇ?
ਫੈਕਟਰੀ ਆਪਣੀ ਤਪੇ ਆ ਗਈ ਜੀ ਤਾਂ।
ਤਪੇ,
ਹਾਂਜੀ, ਘੁੰਨਸ ਰੋਡ ਤਪਾ, ਡਿਸਪਲੇ ਆਪਣੀ ਮਾਨਸਾ ਗਈ।
ਠੀਕ ਹੈ, ਮਾਨਸਾ ਲੱਗੀ ਹੋਈ ਹੈ।
ਹਾਂਜੀ
ਬਾਈ ਆਪਣੇ ਕੋਲੇ ਆ ਸਾਗਵਾਨ ਵੀ ਹੈ, ਜਿਵੇਂ ਅੱਜ ਕੱਲ ਮੰਗ ਬਹੁਤ ਹੈ ਸਾਗਵਾਨ ਦੇ ਦਰਵਾਜ਼ਿਆਂ ਦੀ,
ਹਾਂਜੀ ਬਾਈ ਜੀ, ਆਪਣੇ ਕੋਲੇ ਸਾਗਵਾਨ ਦੇ ਬਹੁਤ ਵਧੀਆ ਵਧੀਆ ਡਿਜ਼ਾਈਨ ਪਏ ਨੇ ਤੇ ਆਜੋ ਮੈਂ ਤੁਹਾਨੂੰ ਉਹ ਦਰਵਾਜ਼ੇ ਵੀ ਦਿਖਾਉਣਾ ਜਿਹੜੇ ਕੈਨੇਡਾ ਅਮਰੀਕਾ 'ਚ ਲੱਗਦੇ ਨੇ।
ਇਹ ਸਾਗਵਾਨ ਹੈ ਸਾਰਾ?
ਇਹ ਸਾਗਵਾਨ ਦੇ ਹੈ ਜੀ, ਇਹ ਸਾਗਵਾਨ ਦੇ ਜਾਲੀ ਵਾਲੇ ਪੱਲੇ ਆ ਗਏ ਜੀ।
ਅੱਛਾ, ਠੀਕ ਹੈ
ਠੀਕ ਹੈ ਜੀ, ਆ ਮੈਟ ਆ ਗਿਆ, ਗਲੋਕਸੀ ਆ ਗਈ।
ਜੀ।
ਇਹਨਾਂ ਦੇ ਮਤਲਬ ਪਾਲਿਸ਼ ਦਾ ਫਰਕ ਹੁੰਦਾ ਜੀ, ਜਿਵੇਂ ਆ ਵਿਨੀਅਰ ਦੇ ਵਿੱਚ ਆ ਗਿਆ ਜੀ, ਵਿਨੀਅਰ ਦੇ ਵਿੱਚ ਮੈਟ 'ਚ ਆ ਗਿਆ ਇਹ, ਆ ਗਲੋਕਸੀ 'ਚ ਆ ਗਿਆ।
ਹੂੰ, ਵਿਨੀਅਰ
ਇਹ ਪਾਲਿਸ਼ ਦਾ ਫਰਕ ਹੈ, ਪੱਲੇ ਸੇਮ ਹੈ ਜੀ, ਰੇਟ ਵੀ ਸੇਮ ਹੈ ਇਹਨਾਂ ਦਾ।
ਚਮਕ ਬਹੁਤ ਹੈ ਇਹਦੀ।
ਹਾਂਜੀ ਹਾਂ, ਇਹ ਗਲੋਕਸੀ 'ਚ ਆ ਗਿਆ ਜੀ।
ਅੱਛਾ, ਮੈਟ 'ਚ,
ਹਾਂ, ਆਹ ਮੈਟ 'ਚ ਹੈ। ਹਾਂਜੀ, ਆਹ ਸਾਗਵਾਨ ਦਾ ਹੱਥੀਂ ਤਿਆਰ ਕੀਤਾ ਹੋਇਆ ਪੱਲਾ ਜੀ, ਇਹ ਸਾਰਾ ਮਤਲਬ ਹੈਂਡਮੇਡ ਹੈ ਜੀ।
ਠੀਕ ਹੈ। ਕਾਰੀਗਰੀ ਬਹੁਤ ਤਕੜੀ ਕੀਤੀ ਹੋਈ ਹੈ।
ਹਾਂਜੀ ਹਾਂ, ਇਹ ਸਾਰਾ ਹੱਥੀਂ ਤਿਆਰ ਕੀਤਾ ਜੀ, ਸਾਗਵਾਨ ਹੈ ਜੀ, ਟੋਟਲੀ ਸਾਗਵਾਨ ਹੈ।
ਠੀਕ ਹੈ,
ਆਹ ਦਿਲੇ ਵਾਲਾ ਆ ਗਿਆ ਜੀ, ਦਿਲੇ ਵਗੈਰਾ ਪਾ ਕੇ ਆਪਾਂ ਮਤਲਬ ਮਸ਼ੀਨ ਤੇ ਤਿਆਰ ਕਰਕੇ ਤੇ ਵਧੀਆ। ਜਿਹੜਾ ਆਹ ਵਾਲਾ ਜੀ ਇਹ ਚੱਲਦਾ ਜੀ ਬਾਹਰ ਕੈਨੇਡਾ ਅਮਰੀਕਾ 'ਚ।
ਇਹ ਚਿੱਟਾ ਜਿਹਾ ਬਹੁਤ ਪਿਆਰਾ ਲੱਗਦਾ।
ਹਾਂਜੀ ਹਾਂ, H D H M R board ਹੈ ਜੀ ਇਹ।
ਅੱਛਾ, ਐਚ ਡੀ ਐਮ ਉਹ ਜਿਹੜਾ ਹੁੰਦਾ,
ਹਾਂਜੀ ਹਾਂ, ਜਿਹੜਾ ਹੁਣ ਬੋਰਡ ਚੱਲਿਆ ਨਾ ਗ੍ਰੀਨ ਜਾਂ ਉਹ ਬੋਰਡ ਹੈ ਜੀ ਇਹ, ਇਹਦੇ ਡਿੱਕੋ ਪੇਂਟ ਹੋਇਆ ਹੋਇਆ ਜੀ।
ਇਹਦੀ ਵੀ ਗਾਰੰਟੀ ਉਨੀ ਹੁੰਦੀ?
ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ ਜੀ, ਦਸ ਸਾਲ ਦੀ ਗਾਰੰਟੀ ਹੈ।
ਅੱਛਾ, ਦਸ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਮਤਲਬ ਆਹ ਜੈਨੂਅਨ ਜਿਹੇ ਡਿਜ਼ਾਈਨ ਜੀ ਚੱਲਦੇ ਜੀ, ਉਹ ਫੁੱਲ ਪੱਤੀਆਂ ਜੀ ਉਹ ਨਹੀਂ ਚੱਲਦੀਆਂ, ਇਹ ਵਧੀਆ ਲੱਗਦੀ ਹੈ ਇਹ 'ਚ।
ਠੀਕ ਹੈ। ਇਹ ਅੱਛਾ, ਮੈਨੂੰ ਐਂ ਦੱਸੋ, ਜਿਹੜੇ ਸਾਗਵਾਨ ਦੇ ਪੱਲਿਆਂ ਦੇ ਉੱਤੇ ਪਿੱਤਲ ਲੱਗਦਾ ਹੁੰਦਾ, ਅੰਟੀ ਕਹਿੰਦੇ ਜਿਹਨੂੰ, ਉਹ ਆਪਣੇ ਕੋਲ ਖੁੱਲ੍ਹਾ ਮਿਲ ਜਾਂਦਾ?
ਹਾਂਜੀ ਹਾਂਜੀ, ਉਹ ਆਪਣੇ ਕੋਲ ਮਿਲ ਜਾਂਦਾ ਜੀ। ਆਹ ਦੇਖੋ ਆਹ ਪਿਆ ਗਿਆ ਜੀ।
ਅੱਛਾ,
ਜੇ ਕਿਸੇ ਕਿਸੇ ਮਤਲਬ ਮਿਸਤਰੀ ਨੂੰ, ਵੀਰ ਭਾਈ ਨੂੰ ਨਾ ਕੋਈ ਇੱਕ ਦਰਵਾਜ਼ਾ ਤਿਆਰ ਕਰਦਾ, ਉਹਨੂੰ ਇਹ ਚਾਹੀਦਾ ਤਾਂ ਆਪਾਂ ਇਹ ਵੀ ਮਿਲ ਜਾਂਦਾ ਜੀ, ਵਧੀਆ ਹੋਲਸੇਲ ਰੇਟ ਤੇ ਮਿਲ ਜਾਂਦਾ ਜੀ।
ਹੂੰ ਅੱਛਾ, ਵੀ ਜਿੰਨੇ ਮਰਜ਼ੀ ਪੀਸ ਲੈ ਲਓ,
ਹਾਂਜੀ ਹਾਂ, ਹੋਊਗਾ ਪਿੱਤਲ ਜੀ, ਤੇ ਉਹ ਮਤਲਬ ਹਲਕਾ ਕੰਮ ਨਹੀਂ ਹੈਗਾ ਵੀ ਇਹ ਤੇ ਛੇ ਮਹੀਨਿਆਂ ਨੂੰ ਦੋ ਮਹੀਨਿਆਂ ਨੂੰ ਜੰਗ ਲੱਗ ਜੂਗੀ, ਉਹ ਕੰਮ ਨਹੀਂ ਜੀ। ਕੱਲੀ ਪਿੱਤਲ ਮਿਲੂ, ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ, ਫੁੱਲ ਵੀ ਪਿੱਤਲ ਪਿਓਰ ਹੋਊਗੀ, ਇਹਦੀ ਗਾਰੰਟੀ ਹੈ ਪੂਰੀ।
ਹਾਂਜੀ, ਆਪਾਂ ਇਹਦਾ ਦਰਵਾਜ਼ਾ ਵੀ ਤਿਆਰ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਪਿੱਤਲ ਦਾ ਦਰਵਾਜ਼ਾ ਪੂਰਾ ਮਤਲਬ ਆਪਾਂ ਵਧੀਆ ਗਾਰੰਟੀ ਤਿਆਰ ਕਰਦੇ ਹਾਂ ਜੀ, ਪੂਰਾ ਘੈਂਟ ਜੀ, ਸਾਗਵਾਨ ਲਾ ਕੇ ਵਿਦ ਪਾਲਿਸ਼ ਜੀ। ਉਹਦੇ ਅਲੱਗ-ਅਲੱਗ ਰੇਟ ਰਹਿ ਜਾਂਦੇ ਆ ਜੀ।
ਵੀ ਯਾਨੀ ਕਿ ਏ ਟੂ ਜੈਡ ਫੁੱਲ ਕੰਮ ਤੁਸੀਂ ਕਰ ਦਿੰਦੇ ਹੋ, ਚਾਹੇ ਪੱਲਾ ਤਿਆਰ ਕਰਾਉਣਾ ਹੋਵੇ, ਚਾਹੇ ਅੰਟੀਕ ਵਾਲਾ ਪੱਲਾ ਤਿਆਰ ਕਰਾਉਣਾ ਹੋਵੇ, ਸਾਗਵਾਨ ਵਾਲਾ ਕਰਾਉਣਾ ਹੋਵੇ, ਕੋਈ ਕਰਾਉਣਾ ਹੋਵੇ।
ਹਾਂਜੀ ਜੀ, ਕੋਈ ਮਰਜ਼ੀ ਕਰਾਉਣਾ ਹੋਵੇ ਜੀ, ਵਿਦ ਗਾਰੰਟੀ ਜੀ।
ਠੀਕ ਠੀਕ ਹੈ,
ਸਾਰਾ ਕੰਮ ਆਪਾਂ ਵਿਦ ਗਾਰੰਟੀ ਕਰਦੇ ਹਾਂ, ਠੀਕ ਹੈ ਜੀ।
ਠੀਕ।
ਉਹ ਹਲਕਾ ਵਾਲਾ ਨਹੀਂ ਹੈਗਾ ਆਪਣੇ ਕੋਲੇ ਪੱਲਾ ਵੀ ਆ ਜਾਓ ਪੱਚੀ ਸੌ ਦਾ ਲੈ ਜਾਓ, ਦੋ ਹਜ਼ਾਰ ਦਾ ਪੱਲਾ ਲੈ ਜਾਓ, ਤੁਹਾਨੂੰ ਵੀ ਪਤਾ ਹੀ ਹੈ ਨਾ ਜੀ ਦੋ ਹਜ਼ਾਰ ਚ ਕਿੱਥੇ ਪੱਲਾ ਆਉਂਦਾ ਗਾ।
ਵਧੀਆ ਫੁੱਲ ਕੁਆਲਿਟੀ ਦਿਓਗੇ, ਸਰਟੀਫਿਕੇਟ ਕੁਆਲਿਟੀ ਦਾ ਨਾਲ ਦਿਓਗੇ ਵੀ ਭਾਈ ਇੰਨੇ ਸਾਲ ਦੀ ਗਾਰੰਟੀ ਹੈ, ਦਸ ਸਾਲ ਵਾਲੇ ਦਸ ਸਾਲ ਦੀ ਗਾਰੰਟੀ ਲਿਖ ਕੇ ਦਿਓਗੇ, ਪੱਚੀ ਸਾਲ ਵਾਲੇ ਦੀ ਪੱਚੀ ਸਾਲ ਗਾਰੰਟੀ ਲਿਖ ਕੇ ਦਿਓਗੇ ਰਿਟਰਨ ਦੇ ਵਿੱਚ।
ਹਾਂਜੀ ਜੀ, ਹਾਂਜੀ ਜੀ, ਪੱਚੀ ਸਾਲ ਦੀ ਲਿਖ ਕੇ ਦੇਵਾਂਗੇ ਜੀ ਪ੍ਰੋਪਰ।
ਕੋਈ ਠੱਗੀ ਠੋਰੀ ਵਾਲਾ ਧੋਖੇ ਵਾਲਾ ਕੰਮ ਨਹੀਂ ਹੋਊਗਾ,
ਹਾਂਜੀ ਹਾਂ, ਨਹੀਂ ਨਹੀਂ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਜੀ। ਸਾਰਾ ਮਤਲਬ ਦਿਨਾਂ ਦੇ ਵਿੱਚ ਹੀ ਕੰਮ ਹੋਊਗਾ ਇਹ, ਮਤਲਬ ਇਹ ਨਹੀਂ ਹੈਗਾ ਹਫ਼ਤਿਆਂ 'ਚ, ਨਾ ਨਾ, ਦਿਨਾਂ ਦੇ ਵਿੱਚ।
ਵੀ ਲਾਰੇ ਨਹੀਂ ਲਾਉਂਦੇ
ਜੇ ਤੁਹਾਨੂੰ ਸੱਤ ਦਿਨ ਕਹਤਾ ਤਾਂ ਸੱਤ ਦਿਨ, ਜੇ ਤੁਹਾਨੂੰ ਦਸ ਦਿਨ ਕਹਤਾ ਤਾਂ ਦਸ ਦਿਨ, ਜੇ ਡਬਲ ਪੋਰਸ਼ਨ ਤੇ ਪੰਦਰਾਂ ਦਿਨ ਕਹਤਾ ਤਾਂ ਪੰਦਰਾਂ ਦਿਨ ਹੀ ਲੱਗਣਗੇ।
ਵੀ ਕੰਮ ਜਿੰਨਾ ਟਾਈਮ ਦਿੱਤਾ ਉਨੇ ਚਿਰ ਚ ਕੰਮ ਤਿਆਰ ਮਿਲੂਗਾ।
ਤਿਆਰ ਮਿਲੂਗਾ ਜੀ, ਵਧੀਆ ਕੁਆਲਿਟੀ 'ਚ ਮਿਲੂਗਾ ਜੀ।
ਠੀਕ ਠੀਕ ਹੈ, ਧੰਨਵਾਦ।
ਜੀ,
ਲਓ ਜੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਸਿੰਘ ਡੋਰ ਹੱਬ ਵਾਲਿਆਂ ਦੇ ਕੋਠੀਆਂ ਦੇ ਵਿੱਚ, ਸ਼ੋਰੂਮਾਂ ਦੇ ਵਿੱਚ। ਕਿਸੇ ਨੇ ਕੋਈ ਮਕਾਨ ਪਾਉਣਾ ਹੈ, ਦਰਵਾਜ਼ੇ ਲਵਾਉਣੇ ਹੋਣ ਤਾਂ ਤੁਸੀਂ ਆਹ ਚਾਰੇ ਪਾਸੇ ਦੇਖ ਰਹੇ ਹੋ ਡੈਮੋ ਲੱਗੇ ਹੋਏ ਨੇ। ਇਹਨਾਂ ਦੀ ਆਪਦੀ ਮੈਨੂਫੈਕਚਰਿੰਗ ਹੈ, ਆਪਦੀ ਫੈਕਟਰੀ ਹੈ ਤੇ ਰੇਟ ਨੇ ਜਿਹੜੇ, ਰੇਟ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ। ਸਾਰੀ ਮਾਰਕੀਟ ਦੇ ਵਿੱਚ, ਬਾਜ਼ਾਰ 'ਚ ਜਿੱਥੇ ਮਰਜ਼ੀ ਪਤਾ ਕਰ ਲਿਓ, ਬਹੁਤ ਦੁਕਾਨਾਂ ਨੇ ਇੱਥੇ। ਇੱਥੋਂ ਵਾਲੇ ਰੇਟ ਨੇ ਜਿਹੜੇ ਬਿਲਕੁਲ ਘੱਟ ਨੇ, ਹੋਲਸੇਲ ਰੇਟ ਨੇ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਬਾਈ ਕੋਲ ਇੱਕ ਵਾਰੀ ਜ਼ਰੂਰ ਆਇਓ। ਇਹ ਬਾਈ ਦੀ ਜਿਹੜੀ ਦੁਕਾਨ ਹੈ ਸਰਸਾ ਰੋਡ ਤੇ ਹੈ, ਸਿੰਘ ਡੋਰ ਹੱਬ। ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਆਪਦਾ ਇੱਕ ਵਾਰੀ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਵੀਹ ਸੱਤ ਸੰਤਾਲੀ। ਸਰਸਾ ਰੋਡ ਤੇ ਜੀ, ਸਬਜ਼ੀ ਮੰਡੀ ਦੇ ਨਾਲ ਹੈ, ਅਮਰ ਰਿਜ਼ੋਰਟ ਦੇ ਸਾਹਮਣੇ ਹੈ। ਇੱਕ ਜੀ ਆਪਾਂ ਮਤਲਬ ਵਧੀਆ ਲੁੱਕ ਦੇ ਵਿੱਚ ਹਵੇਲੀਆਂ ਨੂੰ ਲੱਗਣ ਵਾਲਾ ਦਰਵਾਜ਼ਾ ਉਹ ਵੀ ਆਪਾਂ ਤਿਆਰ ਕਰਦੇ ਹਾਂ ਜੀ, ਜਿਹੜਾ ਪਿੱਤਲ ਦਾ ਮਤਲਬ ਉੱਤੇ ਪਿੱਤਲ ਵਗੈਰਾ ਲੱਗਿਆ ਹੁੰਦਾ।
ਅੱਛਾ, ਜਿਹਦੇ ਵਿੱਚ ਅੰਟੀਕ ਲੱਗੇ ਹੁੰਦੇ ਆ, ਮਤਲਬ ਕਿ ਪਿੱਤਲ ਵੀ ਹੁੰਦੀ ਹੈ, ਪਾਲਿਸ਼ ਵੀ ਹੁੰਦੀ ਹੈ, ਖਰਾਬ ਨਹੀਂ ਹੁੰਦਾ ਜਿਹੜਾ।
ਹਾਂਜੀ ਹਾਂ, ਨਹੀਂ ਨਹੀਂ, ਉਹ ਖਰਾਬ ਨਹੀਂ ਹੁੰਦਾ ਜੀ, ਉਹਦੀ ਦਸ ਸਾਲਾਂ ਦੀ ਗਾਰੰਟੀ ਹੁੰਦੀ ਹੈ। ਵਧੀਆ ਉਹ ਮਤਲਬ ਸਾਗਵਾਨ ਦਾ ਤਿਆਰ ਹੁੰਦਾ ਜੀ।
ਜੀ ਦੋਸਤੋ, ਜੇ ਅੰਟੀਕ ਵਾਲੇ ਦਰਵਾਜ਼ੇ, ਜਿਵੇਂ ਕਿ ਪੁਰਾਣੇ ਵਿਰਾਸਤੀ ਹਵੇਲੀਆਂ ਹੁੰਦੀਆਂ ਨੇ ਜਿਹੜੀਆਂ, ਉਹਦੇ ਵਿੱਚ ਤੁਸੀਂ ਦੇਖੇ ਹੋਣਗੇ ਵੱਡੇ ਵੱਡੇ ਦਰਵਾਜ਼ੇ ਲੱਗੇ ਹੁੰਦੇ ਆ ਜਿਹਦੇ ਵਿੱਚ ਅੰਟੀਕ ਫਿੱਟ ਕੀਤਾ ਹੁੰਦਾ ਹੈ।
ਸਿੱਧੂ ਮੂਸੇ ਵਾਲੇ ਦੇ ਘਰੇ ਵੀ ਨਵੀਂ ਹਵੇਲੀ 'ਚ ਉਹ ਦਰਵਾਜ਼ਾ ਲੱਗਿਆ ਹੋਇਆ। ਉਹਦੇ ਨਾਲ ਦੇ ਦਰਵਾਜ਼ੇ ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਤਿਆਰ ਕਰਵਾਉਣਾ ਹੋਵੇ ਤਾਂ ਬਾਈ ਨੂੰ ਤੁਸੀਂ ਜ਼ਰੂਰ ਯਾਦ ਕਰਿਓ। ਮੋਬਾਈਲ ਨੰਬਰ ਸਕਰੀਨ ਤੇ ਵੀ ਦਿੱਤਾ ਹੋਇਆ ਹੈ, ਵੈਸੇ ਵੀ ਬਾਈ ਨੇ ਬੋਲ ਕੇ ਦੱਸਤਾ। ਬਹੁਤ ਹੀ ਜਲਦ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਦਰਵਾਜ਼ੇ ਵੀ ਬਾਈ ਤੋਂ ਤੁਸੀਂ ਜ਼ਰੂਰ ਲੈਣ ਆਇਓ। ਧੰਨਵਾਦ ਜੀ।